ਸਫਲ ਹੋਣ ਵਾਸਤੇ ਦੋਸਤੋ ਆਪਾਂ ਨੂੰ ਕੋਈ ਨਵਾਂ ਕੰਮ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਬਸ ਕੰਮ ਨੂੰ ਨਵੇਂ ਤਰੀਕੇ ਨਾਲ ਹੀ ਕਰਨਾ ਬਹੁਤ ਹੁੰਦਾ ਹੈ। ਅੱਜ ਇਸੇ ਤਰ੍ਹਾਂ ਦਾ ਤੁਹਾਨੂੰ business idea ਮੈਂ ਸ਼ੇਅਰ ਕਰਨ ਲੱਗਿਆ ਦੋਸਤੋ, ਜੋ ਕਿ ਬਿਜ਼ਨਸ ਬਹੁਤ ਹੀ ਪੁਰਾਣਾ, ਪਰ ਉਸ ਨੂੰ ਆਪਾਂ ਨਵੇਂ ਤਰੀਕੇ ਨਾਲ ਕਰਕੇ ਮਹੀਨੇ ਦਾ ਇੱਕ ਲੱਖ ਜਾਂ ਡੇਢ ਲੱਖ ਬੜੇ ਆਰਾਮ ਨਾਲ ਆਪਾਂ ਕਮਾ ਸਕਦੇ ਹਾਂ। ਦੋਸਤੋ, ਜੇ ਤੁਸੀਂ ਕੋਈ ਨਵਾਂ ਬਿਜ਼ਨਸ ਲੱਭ ਰਹੇ ਹੋ ਜਾਂ ਕੋਈ ਨਵਾਂ ਬਿਜ਼ਨਸ ਕਰਨ ਦੀ ਸੋਚ ਰਹੇ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਫਾਇਦੇਮੰਦ ਹੋ ਸਕਦੀ ਹੈ। ਇਸ ਕਰਕੇ ਬਿਨਾਂ ਵੀਡੀਓ ਨੂੰ ਸਕਿਪ ਕੀਤੇ ਬੜੇ ਧਿਆਨ ਨਾਲ ਦੇਖਿਓ ਤਾਂ ਜੋ ਤੁਹਾਨੂੰ ਅੱਜ ਦਾ ਇਹ ਆਈਡੀਆ ਬਹੁਤ ਹੀ ਢੰਗ ਨਾਲ ਸਮਝ ਆ ਸਕੇ। ਬਿਨਾਂ ਟਾਈਮ ਨੂੰ ਵੇਸਟ ਕੀਤੇ ਦੋਸਤੋ ਆਪਾਂ ਅੱਜ ਦੇ business idea ਦੀ ਗੱਲ ਕਰਦੇ ਹਾਂ। ਅੱਜ ਦਾ ਜੋ business idea ਦੋਸਤੋ ਉਹ ਹੈ ਬੱਚਿਆਂ ਦੇ ਖਿਡੌਣਿਆਂ ਦਾ ਬਿਜ਼ਨਸ। ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਸੀ ਕਿ ਬਿਜ਼ਨਸ ਬਹੁਤ ਹੀ ਪੁਰਾਣਾ ਹੈ ਤੇ ਆਪਾਂ ਇਹਨੂੰ ਕਰਨਾ ਨਵੇਂ ਤਰੀਕੇ ਨਾਲ ਹੈ, ਕਿਉਂਕਿ ਦੋਸਤੋ ਦੇਖੋ ਬੱਚਿਆਂ ਦਾ ਜੋ ਖਿਡੌਣਿਆਂ ਦਾ ਬਿਜ਼ਨਸ ਹੁੰਦਾ ਹੈ ਉਹ ਸਦੀਆਂ ਤੋਂ ਚੱਲਦਾ ਆ ਰਿਹਾ ਤੇ ਅੱਗੇ ਵੀ ਚੱਲਦਾ ਰਹੇਗਾ, ਇਹ ਨਾ ਖਤਮ ਹੋਣ ਵਾਲਾ ਬਿਜ਼ਨਸ ਹੈ। ਇਸ ਕਰਕੇ ਇਸ ਬਿਜ਼ਨਸ ਦੇ ਵਿੱਚ ਦੋਸਤੋ ਬਹੁਤ ਜ਼ਿਆਦਾ ਸਕੋਪ ਹੈ, ਪਰ ਇਹਨੂੰ ਆਪਾਂ ਕਰਨ ਦਾ ਤਰੀਕਾ ਬਹੁਤ ਹੀ ਨਵਾਂ ਤੇ ਯੂਨੀਕ ਹੋਣਾ ਚਾਹੀਦਾ ਤਾਂ ਜੋ ਆਪਾਂ ਵੱਧ ਤੋਂ ਵੱਧ ਕਸਟਮਰ ਆਪਣੇ ਨਾਲ ਜੋੜ ਸਕੀਏ। ਦੇਖੋ ਦੋਸਤੋ, ਬੱਚਿਆਂ ਦੇ ਜੋ ਖਿਡੌਣੇ ਹੁੰਦੇ ਆ ਨਾ, ਬਹੁਤ ਹੀ ਸਸਤੇ ਤੇ ਕਿਫਾਇਤੀ ਰੇਟਾਂ ਦੇ ਵਿੱਚ ਬੜੇ ਆਰਾਮ ਨਾਲ ਮਿਲ ਜਾਂਦੇ ਹਨ। ਆਪਾਂ ਜੇ ਖਰੀਦਣੇ ਆ ਤਾਂ ਆਪਾਂ ਕਿੱਥੋਂ ਖਰੀਦਾਂਗੇ ਦੋਸਤੋ, ਉਹ ਮੈਂ ਤੁਹਾਨੂੰ ਦੱਸਦਾ। ਦਿੱਲੀ ਦੇ ਸਦਰ ਬਾਜ਼ਾਰ ਦੇ ਵਿੱਚ ਖਿਡੌਣਿਆਂ ਦਾ ਭੰਡਾਰ ਹੈ, ਉੱਥੇ ਸਸਤੇ ਤੋਂ ਸਸਤਾ ਵੀ ਖਿਡੌਣਾ ਆਰਾਮ ਨਾਲ ਮਿਲ ਜਾਂਦਾ ਹੈ। ਜੋ ਮਰਜ਼ੀ ਆਈਟਮ ਵਧੀਆ ਤੋਂ ਵਧੀਆ ਤੁਹਾਨੂੰ ਸਸਤੇ ਦਾਮ ਦੇ ਵਿੱਚ ਮਿਲ ਜਾਏਗੀ। ਤੁਸੀਂ ਇੱਕ ਵਾਰ ਜਾ ਕੇ ਉੱਥੇ ਟਰਾਈ ਕਰਕੇ ਵੇਖੋ, ਠੀਕ ਹੈ। ਤੁਸੀਂ ਵੀਹ ਤੋਂ ਤੀਹ ਹਜ਼ਾਰ ਦਾ ਸ਼ੁਰੂਆਤ ਦੇ ਵਿੱਚ ਮਾਲ ਰੱਖ ਲਓ, ਠੀਕ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਕੰਮ ਤੁਹਾਡਾ ਚੱਲੇਗਾ ਉਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਕੰਮ ਨੂੰ ਖਿਲਾਰ ਸਕਦੇ ਹੋ, ਠੀਕ ਹੈ। ਵੀਹ ਤੋਂ ਤੀਹ ਹਜ਼ਾਰ ਦੀ ਸ਼ੁਰੂਆਤ ਦੇ ਵਿੱਚ ਇਨਵੈਸਟਮੈਂਟ ਕਰੋ, ਦਿੱਲੀ ਦੇ ਸਦਰ ਬਾਜ਼ਾਰ ਦੇ ਵਿੱਚੋਂ ਆਪਣਾ ਖਿਡੌਣੇ ਦਾ ਮਾਲ ਉਠਾਓ। ਮਾਲ ਕੀ ਚੱਕਣਾ ਦੋਸਤੋ, ਉਹ ਹੈ ਤੁਸੀਂ ਆਪਣੀ ਸਿਲੈਕਟਡ ਆਈਟਮਾਂ ਹੋਣੀ ਚਾਹੀਦੀਆਂ ਜੋ ਕਿ ਤੁਹਾਨੂੰ ਲੱਗੇ ਕਿ ਹਾਂ ਬੱਚੇ ਇਸ ਇਸ ਚੀਜ਼ ਨਾਲ ਅਟਰੈਕਟਿਵ ਹੋਣਗੇ, ਜਿਸ ਦੇ ਵਿੱਚ ਬੱਚਿਆਂ ਨੂੰ ਸੱਟ ਫੇਟ ਵੱਜਣ ਦਾ ਵੀ ਖਤਰਾ ਨਾ ਹੋਵੇ, ਕਿਉਂਕਿ ਆਪਾਂ ਇਸ ਚੀਜ਼ ਦਾ ਬਹੁਤ ਹੀ ਧਿਆਨ ਰੱਖਣਾ ਤਾਂ ਜੋ ਮਾਂ ਪਿਓ ਉਸ ਚੀਜ਼ ਨੂੰ ਖਰੀਦਣ ਵਾਸਤੇ ਬੱਚਿਆਂ ਨੂੰ ਮਨਾ ਨਾ ਕਰੇ। ਇਸ ਕਰਕੇ ਆਪਾਂ ਇਸ ਤਰ੍ਹਾਂ ਦੀ ਆਈਟਮਾਂ ਖਰੀਦਣੀਆਂ ਜੋ ਬੱਚੇ ਨੂੰ ਅਟਰੈਕਟਿਵ ਵੀ ਲੱਗੇ ਤੇ ਉਸ ਉਸ ਨੂੰ ਕੋਈ ਚੋਟ ਵੀ ਨਾ ਪਹੁੰਚ ਪਾਵੇ। ਇਸ ਤਰ੍ਹਾਂ ਦੀ ਆਪਾਂ ਆਈਟਮਾਂ ਨੂੰ ਤਿਆਰ ਕਰਨਾ। ਦੇਖੋ ਵੀਹ ਤੋਂ ਤੀਹ ਹਜ਼ਾਰ ਦੇ ਵਿੱਚ ਆਪਾਂ ਬੜੇ ਹੀ ਯੂਨੀਕ ਤਰੀਕੇ ਨਾਲ ਸਿਲੈਕਸ਼ਨ ਕਰਨੀ ਹੈ ਆਪਣੇ ਖਿਡੌਣਿਆਂ ਦਾ ਖਰੀਦਦਾਰੀ ਦੇ ਵਿੱਚ। ਹਰ ਇੱਕ ਆਈਟਮ ਨੂੰ ਆਪਾਂ ਦੋ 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 ਜਾਂ ਤਿੰਨ ਤਿੰਨ ਆਈਟਮਾਂ ਦੇ ਵਿੱਚ ਆਪਾਂ ਹਰ ਇੱਕ ਖਿਡੌਣੇ ਦੀ ਯੂਨਿਟ ਲੈਣੇ ਆ, ਮਤਲਬ ਕਿ ਇੱਕ ਖਿਡੌਣੇ ਦਾ ਦੋ ਜਾਂ ਤਿੰਨ ਪੀਸ ਹੀ ਆਪਾਂ ਸ਼ੁਰੂਆਤ ਦੇ ਵਿੱਚ ਆਪਾਂ ਲੈਣੇ ਆ, ਠੀਕ ਹੈ। ਹੁਣ ਇਹ ਸਾਰੇ ਆਪਾਂ ਜਦੋਂ ਤਿਆਰ ਹੋ ਜਾਣਗੇ, ਕਿਉਂਕਿ ਇਹ ਮੈਂ ਇਸ ਕਰਕੇ ਕਹਿ ਰਿਹਾ ਦੋਸਤੋ, ਦੇਖੋ ਆਪਾਂ ਸ਼ੁਰੂਆਤ ਦੇ ਵਿੱਚ ਆਪਾਂ ਆਪਾਂ ਨੂੰ ਨਹੀਂ ਪਤਾ ਕਿ ਬੱਚਿਆਂ ਨੂੰ ਜ਼ਿਆਦਾ ਕਿਹੜਾ ਖਿਡੌਣਾ ਪਸੰਦ ਆਏਗਾ, ਇਸ ਕਰਕੇ ਆਪਾਂ ਉਸ ਖਿਡੌਣੇ ਨੂੰ ਅਲੱਗ-ਅਲੱਗ ਆਈਟਮਾਂ ਤਿਆਰ ਕਰ ਲਈ ਹੈ। ਜਿਸ ਤਰ੍ਹਾਂ ਹੀ ਬੱਚੇ ਜਿਸ ਖਿਡੌਣੇ ਵੱਲ ਜ਼ਿਆਦਾ ਅਟਰੈਕਟਿਵ ਹੋਣਗੇ, ਜੋ ਖਿਡੌਣਾ ਆਪਣਾ ਜ਼ਿਆਦਾ ਵਿਕੇਗਾ, ਫਿਰ ਆਪਾਂ ਉਸ ਦੀ ਵੈਲਿਊ ਜ਼ਿਆਦਾ ਵਧਾ ਸਕਦੇ ਹਾਂ, ਉਸ ਦੀ ਕੁਆਂਟੀਟੀ ਜ਼ਿਆਦਾ ਵਧਾ ਸਕਦੇ ਹਾਂ, ਠੀਕ ਹੈ। ਇਸੇ ਕਰਕੇ ਹੁਣ ਆਪਾਂ ਇਸ ਤਰ੍ਹਾਂ ਦਿੱਲੀ ਦੇ ਸਦਰ ਬਾਜ਼ਾਰ ਦੇ ਵਿੱਚੋਂ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਖਿਡੌਣੇ ਤੁਸੀਂ ਆਪਦੀ ਮਾਈਂਡ ਦੇ ਨਾਲ ਸਟਾਰਟ ਕਰ ਸਕਦੇ ਹੋ, ਖਰੀਦਦਾਰੀ ਕਰ ਸਕਦੇ ਹੋ। ਵੀਹ ਤੋਂ ਤੀਹ ਹਜ਼ਾਰ ਦੀ ਸ਼ੁਰੂਆਤੀ ਇਨਵੈਸਟਮੈਂਟ ਤੋਂ ਵਿੱਚ ਆਪਣੇ ਕੋਲ ਮਾਲ ਤਿਆਰ ਹੋ ਜਾਏਗਾ, ਠੀਕ ਹੈ। ਹੁਣ ਇਸ ਸਮਾਨ ਨੂੰ ਲੈ ਕੇ ਖਿਡੌਣਿਆਂ ਨੂੰ ਆਪਾਂ ਇੱਕ ਹੁਣ ਜਿਹੜਾ ਮੇਨ ਮੁੱਦਾ ਉਹ ਆਪਣੀ ਲੋਕੇਸ਼ਨ, ਦੁਕਾਨ ਦੀ ਲੋਕੇਸ਼ਨ, ਆਪਾਂ ਇਹ ਜਗ੍ਹਾ ਸਟਾਰਟ ਕਿੱਥੇ ਕਰਨਾ ਇਹ ਕੰਮ ਨੂੰ ਕਰਨ ਵਾਸਤੇ। ਦੋਸਤੋ, ਬੜਾ ਹੀ ਆਪਾਂ ਅਲੱਗ ਤਰੀਕੇ ਨਾਲ ਇਸ ਬਿਜ਼ਨਸ ਨੂੰ ਕਰਨਾ ਹੈ, ਇਸ ਕਰਕੇ ਲੋਕੇਸ਼ਨ ਵੀ ਅਲੱਗ ਕਿਸਮ ਦੀ ਹੋਣੀ ਚਾਹੀਦੀ ਹੈ। ਦੇਖੋ, ਆਪਾਂ ਆਮ ਕਿਤੇ ਵੀ ਖਿਡੌਣਿਆਂ ਦੇ ਬਿਜ਼ਨਸ ਦੀ ਸ਼ੋਪ ਕਰਕੇ ਬਹਿ ਜਾਂਗੇ, ਸ਼ਾਇਦ ਆਪਣੇ ਕੋਲ ਕਸਟਮਰ ਨਾ ਵੀ ਆਏਗਾ, ਇਸ ਦੀ ਆਪਾਂ ਕੋਈ ਗਰੰਟੀ ਨਹੀਂ ਦੇ ਸਕਦੇ। ਪਰ ਆਪਾਂ ਜੇ ਆਪਾਂ ਤਰੀਕੇ ਨਾਲ ਚੱਲਾਂਗੇ, ਸੋਚ ਕੇ ਚੱਲਾਂਗੇ, ਤਾਂ ਆਪਣੇ ਕੋਲ ਕਸਟਮਰ ਹੀ ਕਸਟਮਰ ਹੋਏਗਾ। ਕਿਉਂਕਿ ਦੇਖੋ, ਹੁਣ ਮੈਂ ਤੁਹਾਨੂੰ ਜੋ ਦੱਸਣ ਲੱਗਿਆ ਉਹ ਬੜੇ ਧਿਆਨ ਨਾਲ ਸੁਣਨਾ ਦੋਸਤੋ। ਦੇਖੋ, ਆਪਣਾ ਜੋ ਬਿਜ਼ਨਸ ਹੈ ਉਹ ਬੱਚਿਆਂ ਦਾ ਬਿਜ਼ਨਸ ਹੈ, ਠੀਕ ਹੈ। ਇਸ ਕਰਕੇ ਆਪਾਂ ਨੂੰ ਵੱਧ ਤੋਂ ਵੱਧ ਬੱਚੇ ਚਾਹੀਦੇ ਆ। ਵੱਧ ਤੋਂ ਵੱਧ ਬੱਚੇ ਆਪਣੇ ਕੋਲ ਕਿੱਥੇ ਮਿਲਣਗੇ? ਆਪਣੇ ਕੋਲ ਸ਼ਾਇਦ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਜੋ ਬੱਚੇ ਹੈ ਸ਼ਾਇਦ ਨਾ ਮਿਲਣ। ਸਭ ਤੋਂ ਜ਼ਿਆਦਾ ਬੱਚੇ ਦੋਸਤੋ ਆਪਣੇ ਤੁਹਾਡੇ ਜੋ ਸ਼ਹਿਰ ਹੈ, ਨੋਟ ਕਰੋ, ਤੁਹਾਡਾ ਜੋ ਵੀ ਸ਼ਹਿਰ ਹੈ, ਛੋਟਾ ਵੱਡਾ, ਜੋ ਵੀ ਤੁਹਾਨੂੰ ਲੋਕੇਸ਼ਨ ਸਹੀ ਲੱਗਦੀ ਹੈ, ਉਹਨਾਂ ਸ਼ਹਿਰਾਂ ਦੇ ਵਿੱਚ ਦੇਖੋ ਸਭ ਤੋਂ ਜ਼ਿਆਦਾ ਬੱਚਿਆਂ ਦਾ ਹੋਸਪਿਟਲ ਕਿਹੜਾ ਹੈ ਜਿਹਦੇ ਵਿੱਚ ਬਹੁਤ ਜ਼ਿਆਦਾ ਕਲਾਇੰਟ ਆਉਂਦੇ ਆ, ਬਹੁਤ ਜ਼ਿਆਦਾ ਵੱਡਾ ਹੋਸਪਿਟਲ ਹੈ ਜਿਹਦੇ ਵਿੱਚ ਬਹੁਤ ਜ਼ਿਆਦਾ ਬੱਚੇ ਇਲਾਜ ਕਰਵਾਉਣ ਆਉਂਦੇ ਆ। ਮਤਲਬ ਕਿ ਬੱਚੇ ਬਿਮਾਰ ਹੁੰਦੇ ਰਹਿੰਦੇ ਦੋਸਤੋ, ਠੀਕ ਹੈ। ਉੱਥੇ ਮਾਂ ਪਿਓ ਉਹਨਾਂ ਨੂੰ ਜਦੋਂ ਇਲਾਜ ਕਰਾਉਣ ਆਉਂਦੇ ਆ, ਉਹਨਾਂ ਨੂੰ ਦਵਾਈ ਦਵਾਉਣ ਆਉਂਦੇ ਆ, ਤਾਂ ਉਸ ਟਾਈਮ ਮਾਂ ਪਿਓ ਦਾ ਸਭ ਤੋਂ ਜ਼ਿਆਦਾ ਧਿਆਨ ਬੱਚਿਆਂ ਦੇ ਉੱਤੇ ਹੀ ਹੁੰਦਾ। ਉਹਨਾਂ ਨੂੰ ਇਹ ਲੱਗਦਾ ਕਿ ਬੱਚਿਆਂ ਨੂੰ ਕੀ ਚੰਗਾ ਲੱਗੇਗਾ, ਠੀਕ ਹੈ, ਕਿਸ ਕਿਸ ਚੀਜ਼ ਨਾਲ ਬੱਚਿਆਂ ਨੂੰ ਖੁਸ਼ੀ ਹੋਣਗੇ, ਉਹ ਉਹਨਾਂ ਦੀ ਖੁਸ਼ੀ ਵਾਸਤੇ ਹੀ ਉਸ ਵਕਤ ਉਹਨਾਂ ਦੀ ਸੋਚ ਹੁੰਦੀ ਹੈ, ਠੀਕ ਹੈ। ਹੁਣ ਆਪਣੀ ਜੋ ਲੋਕੇਸ਼ਨ ਹੈ ਬੈਸਟ ਉੱਥੇ ਹੀ ਹੋਏਗੀ, ਆਪਣੇ ਜੋ ਸ਼ਹਿਰਾਂ ਦੇ ਡਾਕਟਰ ਹੈ, ਜਿੱਥੇ ਕਿ ਬੱਚਿਆਂ ਦੇ ਹੋਸਪਿਟਲ ਹੈ, ਉਹਨਾਂ ਦੇ ਬਿਲਕੁਲ ਸਾਹਮਣੇ, ਉਹਨਾਂ ਦੇ ਬਿਲਕੁਲ ਸਾਹਮਣੇ ਆਪਣੀ ਲੋਕੇਸ਼ਨ ਹੋਣੀ ਚਾਹੀਦੀ, ਬਿਲਕੁਲ ਉਹਨਾਂ ਦੇ ਹੋਸਪਿਟਲ ਦੇ ਸਾਹਮਣੇ ਆਪਣੀ ਦੁਕਾਨ ਹੋਣੀ ਚਾਹੀਦੀ ਹੈ। ਜੇ ਤੁਹਾਨੂੰ ਉੱਥੇ ਦੁਕਾਨ ਮਿਲ ਜੇ ਦੋਸਤੋ ਤਾਂ ਬਹੁਤ ਹੀ ਵਧੀਆ ਗੱਲ ਹੈ, ਠੀਕ ਹੈ, ਕਿਫਾਇਤੀ ਕਿਰਾਏ ਦੇ ਉੱਤੇ। ਤੇ ਜੇ ਤੁਹਾਨੂੰ ਉਹ ਨਹੀਂ ਮਿਲ ਰਹੀ, ਇੱਥੇ ਕੋਈ ਲੋਕੇਸ਼ਨ ਨਹੀਂ ਹੈ, ਤਾਂ ਤੁਸੀਂ ਆਪਣੀ ਇੱਕ ਜੋ ਸੈਟਅਪ ਤਿਆਰ ਕਰ ਸਕਦੇ ਹੋ ਚਲਦੀ ਫਿਰਦੀ ਗੱਡੀ ਵਾਲਾ, ਸਮਝ ਗਏ? ਮਤਲਬ ਕਿ ਜਿਵੇਂ ਆਪਣਾ ਬੱਸ ਟਾਈਪ ਹੁੰਦੀ ਹੈ, ਇਸ ਤਰ੍ਹਾਂ ਦੀ ਕੋਈ ਗੱਡੀ ਆਪਾਂ ਤਿਆਰ ਕਰਨੀ ਹੈ, ਉਹਦੇ ਵਿੱਚ ਖਿਡੌਣਿਆਂ ਦਾ ਆਪਾਂ ਇੱਕ ਦੁਕਾਨ ਤਿਆਰ ਕਰਨੀ ਹੈ। ਉਹ ਆਪਾਂ ਲਿਜਾ ਕੇ ਆਪਣਾ ਟਾਈਮਿੰਗ ਹੋਣੀ ਚਾਹੀਦੀ ਹੈ, ਜਿਵੇਂ ਸਵੇਰੇ ਨੌ ਵਜੇ ਤੋਂ ਚਾਰ ਵਜੇ ਤੱਕ, ਜਿਵੇਂ ਵੀ ਆਪਾਂ ਤੁਸੀਂ ਲੋਕੇਸ਼ਨ ਵੇਖਣਾ ਚਾਹੁੰਦੇ ਹੋ, ਉਸ ਤਰ੍ਹਾਂ ਦੀ ਟਾਈਮ ਨੂੰ ਵੇਖਣਾ ਚਾਹੁੰਦੇ ਹੋ, ਉਸ ਤਰ੍ਹਾਂ ਤੁਸੀਂ ਉੱਥੇ ਆਪਦੀ ਲਿਆ ਕੇ ਜਗ੍ਹਾ ਨੂੰ ਉਸ ਬੱਸ ਨੂੰ ਖੜਾ ਦਿੰਦੇ ਹੋ। ਤਾਂ ਬੱਚਿਆਂ ਦੇ ਹੋਸਪਿਟਲ ਦੇ ਜੋ ਸਾਹਮਣੇ ਜੋ ਲੋਕੇਸ਼ਨ ਹੈ, ਆਪਾਂ ਉੱਥੇ ਆਪਣੀ ਦੁਕਾਨ ਨੂੰ ਸ਼ੁਰੂ ਕਰਨਾ। ਜੇ ਉੱਥੇ ਆਪਾਂ ਨੂੰ ਰੈਂਟ ਦੇ ਵਿੱਚ ਦੁਕਾਨ ਖਰੀਦਣੀ ਹੈ, ਠੀਕ ਹੈ, ਉੱਥੇ ਆਪਣਾ ਆਪਣਾ ਸੈਟਅਪ ਆਪਣਾ ਸ਼ੁਰੂ ਕਰਨਾ। ਦੇਖੋ, ਉੱਥੇ ਆਪਾਂ ਦੁਕਾਨ ਆਪਣੀ ਸ਼ੁਰੂ ਕਰਤੀ ਹੈ, ਠੀਕ ਹੈ, ਆਪਣੇ ਖਿਡੌਣੇ ਆਪਾਂ ਆਪਦੀ ਦੁਕਾਨ ਦੇ ਵਿੱਚ ਭਰ ਲਏ ਆ, ਸਾਹਮਣੇ ਆਪਣੇ ਬੱਚਿਆਂ ਦਾ ਹੋਸਪਿਟਲ ਹੈ, ਠੀਕ ਹੈ। ਹੁਣ ਜੋ ਵੀ ਕਸਟਮਰ ਉੱਥੇ ਆਉਂਦੇ ਆ ਹੋਸਪਿਟਲ ਦੇ ਵਿੱਚ, ਜੋ ਵੀ ਪੇਸ਼ੈਂਟ ਆਉਂਦੇ ਆ, ਠੀਕ ਹੈ, ਮਾਂ ਪਿਓ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਬੱਚੇ ਨੂੰ ਕਿਸੇ ਚੀਜ਼ ਨਾਲ ਖੁਸ਼ੀ ਮਿਲੇ, ਤਾਂ ਸਾਹਮਣੇ ਹੀ ਜਦੋਂ ਉਹਨਾਂ ਦੇ ਖਿਡੌਣਿਆਂ ਦੀ ਇੱਕ ਦੁਕਾਨ ਦਿਖੇਗੀ ਤਾਂ ਬੱਚਾ ਉਸ ਵੱਲ ਅਟਰੈਕਟਿਵ ਹੋਏਗਾ, ਠੀਕ ਹੈ, ਤੇ ਮਾਂ ਪਿਓ ਵੀ ਉਸ ਨੂੰ ਉੱਧਰ ਲੈ ਕੇ ਜ਼ਰੂਰ ਆਏਗਾ, ਤਾਂ ਜੋ ਬੱਚਾ ਦੋ ਮਿੰਟ ਆਪਣੀ ਜੋ ਦਰਦ ਨੂੰ ਭੁੱਲ ਜੇ, ਆਪਣੇ ਬੁਖਾਰ ਨੂੰ ਭੁੱਲ ਜੇ ਜਾਂ ਠੀਕ ਹੈ, ਤੇ ਆਪਣਾ ਧਿਆਨ ਹੋਰ ਪਾਸੇ ਲਗਾ ਲੇ। ਇਸ ਕਰਕੇ ਉਹ ਉੱਥੇ ਇਸ ਆਪਣੀ ਦੁਕਾਨ ਦੇ ਚੱਲਣ ਦੇ ਬਹੁਤ ਜ਼ਿਆਦਾ ਚਾਂਸ ਹੋ ਜਾਂਦੇ ਆ। ਤੇ ਉੱਥੇ ਆਪਾਂ ਬੱਚਿਆਂ ਨੂੰ ਦੇਖੋ, ਖਿਡੌਣੇ ਆਪਣੇ ਸ਼ੁਰੂਆਤ ਦੇ ਵਿੱਚ ਤੁਸੀਂ ਘੱਟ ਰੇਟ ਤੋਂ ਵੀ ਸ਼ੁਰੂ ਕਰ ਸਕਦੇ ਹੋ, ਕਿਉਂਕਿ ਉੱਥੇ ਹੁੰਦਾ ਮਤਲਬ ਘੱਟ ਰੇਟ ਤੋਂ ਸ਼ੁਰੂ ਕਰੋਗੇ ਤਾਂ ਜ਼ਿਆਦਾ ਕੁਆਂਟਿਟੀ ਵਿਕਣ ਦੇ ਚਾਂਸ ਹੁੰਦੇ ਆ, ਠੀਕ ਹੈ। ਮਤਲਬ ਆਪਣੀ ਸ਼ੁਰੂਆਤ ਕਰ ਸਕਦੇ ਹੋ ਸੌ ਦੋ ਸੌ ਦੇ ਖਿਡੌਣੇ ਤੋਂ ਆਪਣੀ ਸ਼ੁਰੂਆਤ ਕਰ ਸਕਦੇ ਹੋ, ਕੋਈ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਆਈਟਮਾਂ ਦਾ, ਠੀਕ ਹੈ। ਤੇ ਉੱਥੇ ਜਿਵੇਂ ਆਣਗੇ ਕਸਟਮਰ, ਤਾਂ ਉਹ ਜੋ ਵੀ ਬੱਚਾ ਅਟਰੈਕਟਿਵ ਹੋਏਗਾ ਜਿਸ ਚੀਜ਼ ਤੋਂ, ਉਹ ਖਿਡੌਣਾ ਖਰੀਦ ਕੇ ਲੈ ਜਾਏਗਾ ਨਾਲ। ਤੇ ਮਾਂ ਮਾਂ ਪਿਓ ਵੀ ਇਹ ਚਾਹੁੰਦਾ ਹੈ ਕਿ ਉਹਨਾਂ ਦਾ ਬੱਚਾ ਅਟਰੈਕਟਿਵ ਹੋਵੇ ਖਿਡੌਣੇ ਤੋਂ ਤੇ ਆਪਣਾ ਜੋ ਦਰਦ ਹੈ ਥੋੜ੍ਹੀ ਦੇਰ ਭੁੱਲ ਜਾਏ, ਕਿਉਂਕਿ ਜੋ ਹੋਸਪਿਟਲ ਵਿੱਚ ਨੰਬਰ ਵੀ ਬਹੁਤ ਲੇਟ ਆਉਂਦੇ ਹਨ, ਇਸ ਕਰਕੇ ਉਹਨਾਂ ਨੂੰ ਵੇਟ ਕਰਨੀ ਪੈਂਦੀ ਹੈ ਉੱਥੇ। ਇਸ ਤਰ੍ਹਾਂ ਦੋਸਤੋ ਦੇਖੋ, ਇਸ ਤਰ੍ਹਾਂ ਆਪਾਂ ਆਪਣੇ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹਾਂ। ਹੁਣ ਆਪਣਾ ਜੋ ਬਿਜ਼ਨਸ, ਜੋ ਆਪਣਾ ਲੋਕੇਸ਼ਨ ਹੈ ਦੋਸਤੋ, ਉਹ ਬੜੀ ਖਾਸ ਹੋਣੀ ਚਾਹੀਦੀ ਹੈ। ਮਤਲਬ ਆਪਣਾ ਬਾਹਰ ਹੈ ਨਾ ਜੋ ਹਾਈ ਲੈਵਲ ਦੀ ਅਟਰੈਕਸ਼ਨ ਹੋਣੀ ਚਾਹੀਦੀ ਹੈ। ਦੁਕਾਨ ਦੇ ਅੰਦਰ ਸ਼ਾਇਦ ਤੁਹਾਡੇ ਕੋਲ ਇੰਨੀ ਜ਼ਿਆਦਾ ਅਟਰੈਕਸ਼ਨ ਨਾ ਹੋਵੇ, ਪਰ ਦੁਕਾਨ ਦੇ ਬਾਹਰ ਫਰੰਟ ਨੂੰ ਆਪਾਂ ਅਟਰੈਕਸ਼ਨ ਦੇਣਾ ਤਾਂ ਜੋ ਬੱਚੇ ਦਾ ਦੂਰੋਂ ਹੀ ਧਿਆਨ ਪਵੇ ਤੁਹਾਡੀ ਸ਼ੋਪ ਵੱਲ, ਠੀਕ ਹੈ। ਮਾਂ ਪਿਓ ਦਾ ਵੀ ਬਹੁਤ ਜ਼ਿਆਦਾ ਧਿਆਨ ਹੋਣਾ ਚਾਹੀਦਾ ਕਿ ਹਾਂ ਇੱਥੇ ਕੋਈ ਇਸ ਤਰ੍ਹਾਂ ਖਿਡੌਣੇ ਦਾ ਜੋ ਸ਼ੋਪ ਹੈ। ਇਸ ਤਰ੍ਹਾਂ ਦੱਸੋ ਬਾਹਰ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਖਿਡੌਣਿਆਂ ਦੇ ਡਿਸਪਲੇ ਕਰ ਸਕਦੇ ਹੋ, ਠੀਕ ਹੈ, ਅਲੱਗ-ਅਲੱਗ ਤਰ੍ਹਾਂ ਦੇ ਟੂਲ ਰੱਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਆਪਣੀ ਦੁਕਾਨ ਜੋ ਸ਼ੋਪ ਹੈ, ਤੁਸੀਂ ਉਸ ਨੂੰ ਸਟਾਰਟ ਕਰ ਸਕਦੇ ਹੋ। ਦੋਸਤੋ, ਤੁਸੀਂ ਇੱਕ ਵਾਰ ਇਸ ਚੀਜ਼ ਨੂੰ ਕਰਕੇ ਦੇਖੋ, ਮਹੀਨੇ ਦਾ ਲੱਖ ਤਾਂ ਕੀ, ਸ਼ਾਇਦ ਇਸ ਤੋਂ ਵੀ ਜ਼ਿਆਦਾ ਦੋ ਜਾਂ ਚਾਰ ਲੱਖ ਵੀ ਤੁਸੀਂ ਬੜੇ ਆਰਾਮ ਨਾਲ ਕਮਾ ਸਕਦੇ ਹੋ ਇਸ ਚੀਜ਼ ਨਾਲ। ਬਸ ਲੋਕੇਸ਼ਨ ਤੁਹਾਡੀ ਬੈਸਟ ਹੋਣੀ ਚਾਹੀਦੀ ਹੈ। ਉਹ ਜੋ ਤੁਹਾਡਾ ਹੋਸਪਿਟਲ ਤੁਸੀਂ ਚੂਜ਼ ਕਰੋਗੇ, ਉਹ ਹਾਈ ਲੈਵਲ ਦਾ ਹੋਣਾ ਚਾਹੀਦਾ, ਜਿੱਥੇ ਬਹੁਤ ਜ਼ਿਆਦਾ ਕਲਾਇੰਟ ਦਾ ਆਉਣਾ ਜਾਣਾ ਰਹਿੰਦਾ ਹੋਵੇ। ਇਸ ਤਰ੍ਹਾਂ ਦੋਸਤੋ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂ ਕਰਕੇ ਵੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਯੂਨੀਕ ਆਈਡੀਆ ਹੈ, ਸ਼ਾਇਦ ਤੁਹਾਨੂੰ ਪਸੰਦ ਆਇਆ ਹੋਵੇਗਾ। ਦੋਸਤੋ, ਤੁਸੀਂ ਇਸ ਇਸ ਬਿਜ਼ਨਸ ਨੂੰ ਸ਼ੁਰੂ ਕਰਕੇ ਵੇਖ ਸਕਦੇ ਹੋ। ਤੇ ਇਸ ਦੇ ਨਾਲ ਹੀ ਤੁਸੀਂ ਇੱਕ ਹੋਰ ਦੋਸਤੋ, ਇਸ ਤਰ੍ਹਾਂ ਇਸ ਖਿਡੌਣਿਆਂ ਦੇ ਨਾਲ ਨਾਲ ਅੱਜ ਕੱਲ੍ਹ ਇੱਕ ਜੋ ਥਾਰ ਵਗੈਰਾ ਹੁੰਦੀਆਂ ਨੇ, ਕਾਰਾਂ ਆਉਂਦੀਆਂ ਨੇ ਨਾ ਇਲੈਕਟ੍ਰੋਨਿਕ, ਜੋ ਮੈਂ ਤੁਹਾਨੂੰ ਤੁਸੀਂ ਫੋਟੋ ਦੇ ਵਿੱਚ ਵੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦੀ ਤੁਸੀਂ ਕਾਰਾਂ ਵੀ ਲਿਆ ਕੇ ਤੁਸੀਂ ਰੱਖ ਸਕਦੇ ਹੋ, ਠੀਕ ਹੈ। ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਕਾਰ, ਥਾਰ, ਅਲੱਗ-ਅਲੱਗ ਤਰ੍ਹਾਂ ਦੀਆਂ ਗੱਡੀਆਂ ਹੁੰਦੀਆਂ ਨੇ, ਜੋ ਪੰਜ ਜੇ ਤੁਸੀਂ ਇਕੱਠੀਆਂ ਲਓਗੇ ਪੰਜ ਸੱਤ, ਤਾਂ ਇਹ ਪੰਜ ਤੋਂ ਸੱਤ ਹਜ਼ਾਰ ਦੇ ਰੁਪਏ ਦੇ ਵਿੱਚ ਤੁਹਾਨੂੰ ਗੱਡੀ ਦਾ ਇੱਕ ਪ੍ਰਾਈਸ ਪੈ ਜਾਏਗਾ ਇੱਕ ਗੱਡੀ ਦਾ। ਇਸ ਤਰ੍ਹਾਂ ਤੁਸੀਂ ਪੰਜ ਸੱਤ ਗੱਡੀਆਂ ਲੈ ਕੇ, ਠੀਕ ਹੈ, ਉਹਨੂੰ ਆਪਣੀ ਦੁਕਾਨ ਦੇ ਵਿੱਚ ਰੱਖ ਸਕਦੇ ਹੋ। ਤੇ ਜਿਸ ਤਰ੍ਹਾਂ ਹੀ ਬੱਚੇ ਆਉਂਦੇ ਆ, ਉਹਨਾਂ ਨੂੰ ਇਹਦੇ ਉੱਤੇ ਜਿਵੇਂ ਝੂਟੇ ਦੇਣ ਦੇ ਤੁਸੀਂ ਅਲੱਗ ਚਾਰਜਸ ਲੈ ਸਕਦੇ ਹੋ। ਇਹਦੇ ਨਾਲ ਬੱਚਾ ਵੀ ਬਹੁਤ ਜ਼ਿਆਦਾ ਅਟਰੈਕਟਿਵ ਹੋਏਗਾ ਤੇ ਤੁਹਾਨੂੰ ਵੀ ਇੱਕ ਹੋਰ ਅਲੱਗ ਤੋਂ ਸਾਈਡ ਇਨਕਮ ਜਨਰੇਟ ਹੋ ਸਕਦੀ ਹੈ। ਇਸ ਤਰ੍ਹਾਂ ਦੋਸਤੋ ਆਪਾਂ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹਾਂ। ਦੋਸਤੋ, ਇਹ ਮੇਰਾ ਅੱਜ ਦਾ business idea ਕਿਵੇਂ ਲੱਗਿਆ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਇਸ ਇਸ ਤਰ੍ਹਾਂ ਦੀ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਜਿੱਥੇ ਤੁਹਾਨੂੰ ਲੱਗੇ ਕਿ ਸਾਡੇ ਦੋਸਤ ਨੂੰ ਵੀ ਇਸ ਤਰ੍ਹਾਂ ਦੀ ਵੀਡੀਓ ਦੀ ਜ਼ਰੂਰਤ ਹੋ ਸਕਦੀ ਹੈ, ਇਸ ਤਰ੍ਹਾਂ ਦੇ business idea ਦੀ ਜ਼ਰੂਰਤ ਹੋ ਸਕਦੀ ਹੈ। ਧੰਨਵਾਦ ਦੋਸਤੋ।